ਤੁਸੀਂ ਦੇਖ ਰਹੇ ਹੋ Jan Hetaishi ਤੇ ਮੈਂ ਹਾਂ ਤੁਹਾਡੇ ਨਾਲ ਜਸਬੀਰ ਕੌਰ ਜੱਸੀ। ਮੌਜੂਦਾ ਪੰਜਾਬ ਸਰਕਾਰ ਖੇਡਾਂ ਨੂੰ ਪ੍ਰਫੁੱਲਿਤ ਕਰਨ ਦੇ ਲਈ ਉਚੇਚੇ ਕਦਮ ਚੁੱਕ ਰਹੀ ਹੈ। ਕਈ ਥਾਵਾਂ ਤੇ ਖੇਡ ਨਰਸਰੀਆਂ ਵੀ ਖੋਲ੍ਹੀਆਂ ਗਈਆਂ ਨੇ ਤਾਂ ਕਿ ਪੰਜਾਬ ਦੇ ਬੱਚੇ ਵਧੀਆ ਖਿਡਾਰੀ ਬਣ ਸਕਣ ਅਤੇ ਪੰਜਾਬ ਦਾ ਕੱਦ ਪੂਰੀ ਦੁਨੀਆ ਦੇ ਵਿੱਚ ਉੱਚਾ ਕਰ ਸਕਣ। ਇਸੇ ਹੀ ਲੜੀ ਦੇ ਤਹਿਤ ਜ਼ਿਲ੍ਹਾ ਸੰਗਰੂਰ ਵਿੱਚ ਹਲਕਾ ਵਿਧਾਇਕ ਨਰਿੰਦਰ ਕੌਰ ਭਰਾਜ ਵੱਲੋਂ ਤਿੰਨ ਨਵੇਂ ਕੋਚਾਂ ਨੂੰ ਨਿਯੁਕਤੀ ਪੱਤਰ ਦਿੱਤੇ ਗਏ ਨੇ, ਜਿਨ੍ਹਾਂ ਦੇ ਵਿੱਚੋਂ ਇੱਕ ਟੀਮ ਦਾ ਭਗਤ ਸਿੰਘ ਕੋਚ ਅਤੇ ਦੋ ਹਾਕੀ ਦੇ ਕੋਚਾਂ ਨੂੰ ਨਿਯੁਕਤੀ ਪੱਤਰ ਦਿੱਤੇ ਗਏ ਨੇ। ਜਿੱਥੇ ਪੰਜਾਬ ਸਰਕਾਰ ਵੱਲੋਂ ਸਿੱਖਿਆ ਅਤੇ ਸਿਹਤ ਨੂੰ ਤਰਜੀਹ ਦਿੱਤੀ ਜਾ ਰਹੀ ਹੈ, ਉੱਥੇ ਹੀ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਵੀ ਚਲਾਈ ਜਾ ਰਹੀ ਹੈ। ਆਉਣ ਵਾਲਾ ਪੰਜਾਬ ਦਾ ਭਵਿੱਖ ਖੇਡਾਂ ਦੇ ਵਿੱਚ ਮੱਲਾਂ ਮਾਰੇ, ਇਸੇ ਕਰਕੇ ਹੀ ਪੰਜਾਬ ਸਰਕਾਰ ਹਰ ਹਰਸ ਵਰਤ ਰਹੀ ਹੈ ਅਤੇ ਅੱਜ ਹਲਕਾ ਵਿਧਾਇਕ ਨਰਿੰਦਰ ਕੌਰ ਭਰਾਜ ਵੱਲੋਂ ਤਿੰਨ ਨਵੇਂ ਕੋਚਾਂ ਨੂੰ ਨਿਯੁਕਤੀ ਪੱਤਰ ਦੇ ਕੇ ਸੰਗਰੂਰ ਨਿਵਾਸੀਆਂ ਦਾ ਮਾਣ ਵਧਾਇਆ ਗਿਆ ਹੈ। ਇਸ ਮੌਕੇ ਹਲਕਾ ਵਿਧਾਇਕ ਨਰਿੰਦਰ ਕੌਰ ਭਰਾਜ ਹੋਰਾਂ ਨੇ ਕੀ ਕੁਝ ਕਿਹਾ, ਤੁਹਾਡੇ ਨਾਲ ਵੀ ਸਾਂਝਾ ਕਰ ਰਹੇ ਹਾਂ।
ਬਹੁਤ ਧੰਨਵਾਦ ਕਰਦੀ ਹਾਂ ਜਿਹੜੇ ਪੰਜਾਬ ਨੂੰ ਨਵੀਆਂ ਬੁਲੰਦੀਆਂ ਤੇ ਲੈ ਕੇ ਜਾ ਰਹੇ ਨੇ, ਪੰਜਾਬ ਦੇ ਨੌਜਵਾਨਾਂ ਨੂੰ ਇੱਕ ਚੰਗੀ ਸੇਧ, ਇੱਕ ਖੇਡਾਂ ਵਾਲੇ ਪਾਸੇ, ਸਪੋਰਟਸ ਵਾਲੇ ਪਾਸੇ ਜਿਹੜਾ ਲੈ ਕੇ ਜਾ ਰਹੇ ਨੇ। ਸੋ ਜਿੱਥੇ ਪੰਜਾਬ ਦੇ ਵਿੱਚ ਪਿਛਲੇ ਦਿਨੀ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਜਿਹੜੀ ਪੰਜਾਬ ਦੇ ਵਿੱਚ ਚੱਲ ਰਹੀ ਹੈ, ਉਸ ਦੇ ਤਹਿਤ ਪੰਜਾਬ ਦੀ ਨੌਜਵਾਨੀ ਨੂੰ ਨਸ਼ਿਆਂ ਵਾਲੇ ਪਾਸੋਂ ਕੱਢ ਕੇ ਖੇਡਾਂ ਵਾਲੇ ਪਾਸੇ ਲਾਉਣ ਲਈ, ਖੇਡਾਂ ਨੂੰ ਪ੍ਰਫੁੱਲਤ ਕਰਨ ਲਈ, ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦੀ ਜਿਹੜੀ ਪਹਿਲ ਜੋ ਪਿਛਲੇ ਤਿੰਨ ਸਾਲ ਤੋਂ ਮੈਂ ਕਹਿ ਸਕਦੀ ਹਾਂ ਕਿ ਸਪੋਰਟਸ ਦੇ ਖੇਤਰ ਦੇ ਵਿੱਚ ਜਿਹੜੀਆਂ ਵੱਡੀਆਂ ਮੱਲਾਂ ਨੇ ਸਰਕਾਰ ਨੇ ਮਾਰੀਆਂ ਨੇ, ਚਾਹੇ ਖੇਡਾਂ ਵਤਨ ਪੰਜਾਬ ਦੀਆਂ ਹੋ ਗਈਆਂ, ਚਾਹੇ ਪਿੰਡਾਂ ਦੇ ਵਿੱਚ ਖੇਡ ਗਰਾਊਂਡ ਬਣਾਉਣ ਦੀ ਸ਼ੁਰੂਆਤ ਹੋ ਗਈ, ਚਾਹੇ ਸਪੋਰਟਸ ਦੇ ਵਿੱਚ ਜਿਹੜੇ ਬੱਚੇ ਮੈਡਲ ਲੈ ਕੇ ਆਉਂਦੇ ਨੇ ਉਹਨਾਂ ਨੂੰ ਜਿਹੜੇ ਇਨਾਮੀ ਰਾਸ਼ੀਆਂ ਦੀ ਗੱਲ ਹੋ ਗਈ, ਚਾਹੇ ਪੁਰਾਣੀਆਂ ਜਿਹੜੀਆਂ ਖੇਡ ਸਕਾਲਰਸ਼ਿਪਸ ਹੋ ਗਈਆਂ ਉਹਨਾਂ ਨੂੰ ਬਹਾਲ ਕਰਨ ਦੀ ਗੱਲ ਹੋ ਗਈ, ਚਾਹੇ ਪਿੰਡਾਂ ਦੇ ਖੇਡ ਗਰਾਊਂਡ ਨੇ ਜਿਹੜੇ ਕਲੱਬ ਨੇ ਜਿਹੜੇ ਉਹਨਾਂ ਨੂੰ ਗ੍ਰਾਂਟਾਂ ਦੇਣ ਦੀ ਗੱਲ ਹੋ ਗਈ। ਸੋ ਹਰ ਪਾਸੇ ਜਿਹੜਾ ਸਪੋਰਟਸ ਨੂੰ ਅੱਗੇ ਲੈ ਕੇ ਜਾਣ ਦੇ ਵਿੱਚ ਮੈਂ ਸਮਝਦੀ ਹਾਂ ਕਿ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜੋ ਮੀਲ ਪੱਥਰ ਜੋ ਪੰਜਾਬ ਦੇ ਵਿੱਚ ਰੱਖਿਆ, ਜੋ ਸਾਬਤ ਕੀਤਾ, ਉਹਦੀ ਦੇਣ ਅੱਜ ਉਸ ਲੜੀ ਦੇ ਵਿੱਚ ਅੱਗੇ ਵਧਦੇ ਹੋਏ ਅੱਜ ਸਾਡੇ ਸੰਗਰੂਰ ਹਲਕੇ ਦੇ ਵਿੱਚ ਤਿੰਨ ਸਪੋਰਟਸ ਨਰਸਰੀਆਂ ਮਾਣਯੋਗ ਮੁੱਖ ਮੰਤਰੀ ਸਾਹਿਬ ਵੱਲੋਂ ਦਿੱਤੀਆਂ ਗਈਆਂ ਨੇ, ਜਿਹਦੇ ਲਈ ਮੈਂ ਸਾਰੇ ਇਲਾਕੇ ਦੇ ਵੱਲੋਂ, ਸਾਰੇ ਹਲਕੇ ਦੇ ਵੱਲੋਂ ਮੁੱਖ ਮੰਤਰੀ ਸਾਹਿਬ ਦਾ ਜਿੱਥੇ ਧੰਨਵਾਦ ਕਰਦੀ ਹਾਂ। ਅੱਜ ਸਾਡੇ ਤਿੰਨ ਨਰਸਰੀਆਂ, ਜਿਹਦੇ ਵਿੱਚ ਘਰਾਚੋਂ ਦੇ ਵਿੱਚ ਅਸੀਂ ਇੱਕ ਹਾਕੀ ਦੀ ਜਿਹੜੀ ਜਿਹੜਾ ਕੋਚ, ਸਾਡੇ ਕੋਲ ਤਿੰਨ ਕੋਚ ਜਿਹੜੇ ਆ ਚੁੱਕੇ ਨੇ, ਤਿੰਨ ਨਰਸਰੀਆਂ ਨੇ ਜਿਹੜੀਆਂ ਸੰਗਰੂਰ ਦੇ ਵਿੱਚ, ਜਿਹਦੇ ਚ ਘਰਾਚੋਂ ਚ ਹਾਕੀ ਕੋਚ ਨੇ ਜਿਹੜੇ ਸਾਡੇ ਜੁਆਇਨ ਕਰ ਰਹੇ ਨੇ। ਉੱਥੇ ਸਾਰਾ ਜਿਹੜਾ ਇਨਫਰਾਸਟ੍ਰਕਚਰ ਆ ਉਹ ਵੀ ਬਣਾ ਕੇ ਦਿੱਤਾ ਜਾਊਗਾ ਤੇ ਨਾਲ ਹੀ ਜਿਹੜੇ ਕੋਚ ਨੇ, ਔਰ ਜਦੋਂ ਨਰਸਰੀ ਸਟਾਰਟ ਹੋਊਗੀ ਉਸ ਤੋਂ ਬਾਅਦ ਜਿਹੜੇ ਬੱਚੇ ਨੇ ਉਹਨਾਂ ਦੀ ਜਿਹੜੀ ਮੀਲ ਆ, ਉਹਨਾਂ ਦੀ ਜਿਹੜੀ ਡਾਈਟ ਆ, ਉਹ ਵੀ ਸਰਕਾਰ ਜਿਹੜਾ ਟਾਈਮ ਟੂ ਟਾਈਮ ਜਿਹੜਾ ਉਹਨਾਂ ਨੂੰ ਪ੍ਰੋਵਾਈਡ ਕਰਾਉਂਦੀ ਰਹੂਗੀ। ਇਸ ਤੋਂ ਬਾਅਦ ਭਵਾਨੀਗੜ੍ਹ ਦੇ ਵਿੱਚ ਜਿਹੜੇ ਸਾਡੇ ਹਾਕੀ ਦੇ ਜਿਹੜੇ ਕੋਚ ਨੇ ਨਾਲ ਖੜੇ ਆ, ਇਹਨਾਂ ਨੇ ਭਵਾਨੀਗੜ੍ਹ ਜਿਹੜਾ ਨਰਸਰੀ ਦੇ ਵਿੱਚ ਜਿਹੜਾ ਜੁਆਇਨ ਕਰਨਾ ਸਟੇਡੀਅਮ ਦੇ ਵਿੱਚ।
ਸੋ ਇਹ ਹਾਕੀ ਦੇ ਲਈ ਭਵਾਨੀਗੜ੍ਹ ਦੇ ਵਿੱਚ ਜਿਹੜਾ ਕੰਮ ਕਰਨਗੇ ਤੇ ਨਾਲ ਹੀ ਜਿਹੜੀ ਇਹਨਾਂ ਦੀ ਗੇਮ ਹੈਗੀ ਆ ਬਾਕਸਿੰਗ ਦੇ ਵਿੱਚ, ਜਿਹੜਾ ਸੰਗਰੂਰ ਤੋਂ ਸਾਡੇ ਨਾਲ ਜਿਨ੍ਹਾਂ ਨੇ ਐਜ਼ ਅ ਕੋਚ ਸੰਗਰੂਰ ਦੇ ਵਿੱਚ ਜੁਆਇਨ ਕੀਤਾ ਹੈਗਾ। ਸੋ ਇਹ ਸੰਗਰੂਰ ਦੇ ਵਿੱਚ ਜਿਹੜਾ ਸਾਡੇ ਬੱਚਿਆਂ ਨੂੰ ਖੇਡਾਂ ਵਾਲੇ ਪਾਸੇ ਜਿਹੜਾ ਉਹ ਪ੍ਰੇਰਿਤ ਕਰਨਗੇ, ਉਹਨਾਂ ਨੂੰ ਸਿਖਾਉਣਗੇ, ਟ੍ਰੇਨਿੰਗ ਦੇਣਗੇ, ਸਿਖਲਾਈ ਦੇਣਗੇ। ਤੇ ਮੈਂ ਸਮਝਦੀ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਇਲਾਕੇ ਦੇ ਜਿਹੜੇ ਬੱਚੇ ਸੰਗਰੂਰ ਦੇ, ਵੈਸੇ ਹੀ ਸਾਡੇ ਬੱਚੇ ਸੰਗਰੂਰ ਦੇ ਸਪੋਰਟਸ ਦੇ ਵਿੱਚ ਅੱਗੇ ਨੇ, ਔਰ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਬੱਚੇ ਇਹ ਜਿਹੜੇ ਉਹ ਮੈਡਲ ਲੈ ਕੇ ਸੰਗਰੂਰ ਦਾ ਨਾਮ ਜਿਹੜਾ ਰੌਸ਼ਨ ਕਰਨਗੇ, ਮੁੱਖ ਮੰਤਰੀ ਸਾਹਿਬ ਦਾ ਨਾਮ ਰੌਸ਼ਨ ਕਰਨਗੇ, ਆਪਣੇ ਮਾਪਿਆਂ ਦਾ ਨਾਮ ਰੌਸ਼ਨ ਕਰਨਗੇ ਤੇ ਆਪਣੇ ਜਿਹੜੇ ਕੋਚ ਅੱਜ ਜਿਹੜੇ ਨਵੇਂ ਸਾਡੇ ਕੋਲ ਜੁਆਇਨ ਕਰੇ ਨੇ, ਇਹਨਾਂ ਦਾ ਨਾਮ ਆ ਜਿਹੜਾ ਉਹ ਰੌਸ਼ਨ ਕਰਨਗੇ। ਔਰ ਅੱਜ ਸਾਰੀ ਸਮੁੱਚੀ ਟੀਮ ਦੇ ਨਾਲ ਸਾਡੇ ਨਗਰ ਕੌਂਸਲ ਦੇ ਸਾਰੇ ਐਮਸੀ ਸਾਹਿਬਾਨ, ਪ੍ਰਧਾਨ ਜੀ ਤੇ ਸ਼ਹਿਰ ਦੇ ਵੱਖ-ਵੱਖ ਪਤਵੰਤੇ ਸੱਜਣ, ਉੱਥੇ ਹੀ ਸਾਡੇ ਜਿਹੜੇ ਡੀਐਸਓ ਜਿਹੜੇ ਨਵਦੀਪ ਜੀ ਨਾਲ ਸਾਰੇ ਮੌਜੂਦ ਨੇ, ਸਾਰੇ ਕੋਚਿਸ ਮੌਜੂਦ ਨੇ। ਸੋ ਅਸੀਂ ਸਾਰਿਆਂ ਦੇ ਵੱਲੋਂ ਮੈਂ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਖੇਡਾਂ ਵਾਲੇ ਖੇਤਰ 'ਚ ਪੰਜਾਬ ਦੇ ਨੌਜਵਾਨਾਂ ਨੂੰ ਇੱਕ ਨਵੀਂ ਦਿਸ਼ਾ ਤੇ ਦਸ਼ਾ ਦਿੱਤੀ। ਬਹੁਤ ਬਹੁਤ ਧੰਨਵਾਦ।